ਕਾਂਗਰਸ ਲੀਡਰਸ਼ਿਪ ਦੀ ਤਬਦੀਲੀ ਤੇ ਅਹਿਮ ਮੋਹਰ ਲੱਗ ਚੁੱਕੀ ਆ। ਪ੍ਰਧਾਨ ਬਦਲਣ ਦੀਆਂ ਚਰਚਾਵਾਂ ਮੁੜ ਤੇਜ਼ ਹੋਈਆਂ ਨੇ, ਪਰ ਹੁਣ ਕੁਝ ਨਾਮ ਵੀ ਸਾਹਮਣੇ ਆਏ ਨੇ। ਰਾਜਾ ਵੜਿੰਗ ਨੂੰ ਪ੍ਰਧਾਨ ਦੀ ਕੁਰਸੀ ਤੋਂ ਲਾਹ ਕੇ ਕਿਸ ਨੂੰ ਤੇ ਕਦੋਂ ਨਵਾਂ ਪ੍ਰਧਾਨ ਲਗਾਇਆ ਜਾ ਰਿਹਾ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਉਧਰ 2027 ਵਿਧਾਨ ਸਭਾ ਚੋਣਾਂ ਦੇ ਲਈ ਭਾਜਪਾ ਦੇ ਵੱਲੋਂ ਵੀ ਰਣਨੀਤੀ ਤਿਆਰ ਕਰ ਲਈ ਗਈ ਆ। ਭਾਜਪਾ ਹੁਣ ਕਿਹੜੇ ਮੁੱਦਿਆਂ ਦੇ ਨਾਲ ਤੇ ਕਿਵੇਂ ਅੱਗੇ ਵੱਲ ਨੂੰ ਵਧ ਰਹੀ ਹੈ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦੂਜੇ ਪੜਾਅ ਦੀ। ਪਰ ਉਸ ਤੋਂ ਪਹਿਲਾਂ ਸਵਾਲ ਇਹ ਹੈ ਕਿ ਦੂਜਾ ਪੜਾਅ ਵੀ ਸਿਰਫ ਇਸ਼ਤਿਹਾਰਬਾਜ਼ੀ ਜਾਂ ਬਿਆਨਾਂ ਦੇ ਰਾਹੀਂ ਹੀ ਲੜਿਆ ਜਾਵੇਗਾ ਜਾਂ ਫਿਰ ਜ਼ਮੀਨ ਤੇ ਵੀ ਕੁਝ ਦੇਖਣ ਨੂੰ ਮਿਲੇਗਾ, ਜ਼ਮੀਨ ਤੇ ਵੀ ਕੁਝ ਕੰਮ ਹੋਵੇਗਾ। ਪਹਿਲੇ ਪੜਾਅ ਦੇ ਵਿੱਚ ਸਰਕਾਰ ਕਿੰਨਾ ਕੁ ਸਫਲ ਰਹਿ ਪਾਈ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਾਂਗੇ। ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਰਾਜਾ ਵੜਿੰਗ ਦੇ ਵੱਲੋਂ ਕੀਤੇ ਚੈਲੰਜ ਦੀ, ਕਿ ਇਸ ਚੈਲੰਜ ਤੋਂ ਬਾਅਦ ਰਾਜਾ ਵੜਿੰਗ ਆਪ ਇਸ ਚੈਲੰਜ ਤੇ ਟਿਕ ਪਾਉਣਗੇ, ਕਿ ਰਾਜਾ ਵੜਿੰਗ ਨੂੰ ਕੋਈ ਵੱਡਾ ਝਟਕਾ ਤਾਂ ਨਹੀਂ ਲੱਗ ਪਾਵੇਗਾ, ਕਿਸ ਨੂੰ ਤੇ ਕਿਉਂ ਚੈਲੰਜ ਕੀਤਾ ਗਿਆ ਹੈ, ਇਸ ਤੇ ਵੀ ਖਾਸ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ। ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਅਣਖੀ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਰ, ਕਾਂਗਰਸ ਦੇ ਵਿਚਕਾਰ ਹਲਚਲ ਤਾਂ ਉਸ ਦਿਨ ਹੀ ਤੇਜ਼ ਹੋ ਗਈ ਸੀ ਜਦੋਂ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਸੀ ਕਿ ਕਾਂਗਰਸ 70 ਤੋਂ 80 ਨਵੇਂ ਚਿਹਰਿਆਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰੇਗੀ। ਪਰ ਉਸ ਤੋਂ ਪਹਿਲਾਂ ਵੱਡਾ ਸਵਾਲ ਇਹ ਬਣਦਾ ਦਿਖਾਈ ਦੇ ਰਿਹਾ ਸੀ ਕਿ ਕਾਂਗਰਸ ਦੇ ਵਿਚਕਾਰ ਰਾਜਾ ਵੜਿੰਗ ਕਿੰਨਾ ਸਮਾਂ ਕਾਂਗਰਸ ਦੇ ਪ੍ਰਧਾਨ ਦੇ ਵਜੋਂ ਆਪਣੀ ਭੂਮਿਕਾ ਨਿਭਾਉਣਗੇ, ਕਿੰਨਾ ਟਾਈਮ ਉਹ ਟਿਕ ਪਾਉਣਗੇ। ਤੇ ਹੁਣ ਮੁੜ ਕਾਂਗਰਸ ਦੇ ਵਿਚਕਾਰ ਲੀਡਰਸ਼ਿਪ ਤਬਦੀਲੀ ਦੀਆਂ ਚਰਚਾਵਾਂ ਤੇਜ਼ ਹੋਈਆਂ ਨੇ। ਚਰਚਾਵਾਂ ਨੇ ਕਿ ਆਉਣ ਵਾਲੇ ਕੁਝ ਸਮੇਂ ਤੱਕ ਰਾਜਾ ਵੜਿੰਗ ਨੂੰ ਕੁਰਸੀ ਤੋਂ ਲਾਹਿਆ ਜਾ ਸਕਦਾ ਹੈ ਤੇ ਉਹਨਾਂ ਦੀ ਥਾਂ ਤੇ ਨਵਾਂ ਪ੍ਰਧਾਨ ਲਗਾਇਆ ਜਾ ਸਕਦਾ ਹੈ। ਕਿਵੇਂ ਦੇਖਦੇ ਹੋ ਕਾਂਗਰਸ ਦੇ ਵਿਚਕਾਰ ਲੀਡਰਸ਼ਿਪ ਦੀ ਤਬਦੀਲੀ ਦੀਆਂ ਇਹਨਾਂ ਚਰਚਾਵਾਂ ਨੂੰ? ਕਾਂਗਰਸ ਜੇਕਰ ਰਾਜਾ ਵੜਿੰਗ ਨੂੰ ਪ੍ਰਧਾਨ ਦੀ ਕੁਰਸੀ ਤੋਂ ਲਾਹੁੰਦੀ ਹੈ ਤਾਂ ਉਹਨਾਂ ਦੀ ਥਾਂ ਤੇ ਕਿਸ ਨੂੰ ਪ੍ਰਧਾਨ ਲਗਾਇਆ ਜਾ ਸਕਦਾ ਹੈ ਜੋ ਕਾਂਗਰਸ ਦੇ ਸੰਗਠਨ ਨੂੰ ਵੀ ਮਜ਼ਬੂਤ ਕਰੇ ਤੇ 2027 ਦੇ ਵਿੱਚ ਕਾਂਗਰਸ ਦਾ ਵਿਧਾਨ ਸਭਾ ਚੋਣਾਂ ਦੇ ਵਿੱਚ ਪ੍ਰਦਰਸ਼ਨ ਵੀ ਚੰਗਾ ਹੋਵੇ? ਜੀ।
ਹਾਂ ਰਖੜਾ ਸਾਹਿਬ, ਤੁਸੀਂ ਬੜਾ ਮਹੱਤਵਪੂਰਨ ਸਵਾਲ ਜਿਹੜਾ ਉਠਾਇਆ।
ਜੀ।
ਅਗਰ ਵੇਖਿਆ ਜਾਵੇ ਤਾਂ ਬੀਤੇ 2021 ਤੋਂ ਲੈ ਕੇ ਹੁਣ ਤੱਕ ਕਾਂਗਰਸ ਦੀ ਜਿਹੜੀ ਸਥਿਤੀ ਹੈ, ਕਾਂਗਰਸ ਪਾਰਟੀ ਦੀ ਸਥਿਤੀ, ਉਹ ਉਨੀ ਵਧੀਆ ਨਹੀਂ ਆ ਕਿ ਜਿਹੜੀ ਪਹਿਲਾਂ ਕਿਸੇ ਸਮੇਂ ਹੁੰਦੀ ਸੀ। ਮੈਨੂੰ ਯਾਦ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਗੱਦੀ ਤੋਂ ਲਾਹਿਆ ਗਿਆ ਤਾਂ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਆ ਉਹ ਪਾਰਟੀ ਪ੍ਰਧਾਨ ਬਣਾਇਆ ਜਾਂਦਾ। 2022 ਦੀਆਂ ਚੋਣਾਂ ਜਿਹੜੀਆਂ ਨੇ ਨਵਜੋਤ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਲੜੀਆਂ ਜਾਂਦੀਆਂ ਨੇ, ਤਾਂ ਸਿੱਟਾ ਜਿਹੜਾ ਆ ਉਹ ਜਿਹੜੀ ਕਾਂਗਰਸ ਪਾਰਟੀ ਜਿਹੜੀ 70 ਸੀਟਾਂ ਲੈ ਕੇ 2017 'ਚ ਸਰਕਾਰ ਬਣਾਉਂਦੀ ਆ, ਉਹ ਕੇਵਲ ਮਹਿਜ਼ 17 ਜਾਂ 18 ਸੀਟਾਂ ਤੇ 2022 ਦੇ ਵਿੱਚ ਆ ਜਾਂਦੀ ਹੈ।
ਤਾਂ ਨਵਜੋਤ ਸਿੰਘ ਸਿੱਧੂ ਦੀ ਕਾਰਜਸ਼ੈਲੀ ਜਿਹੜੀ ਸੀ ਪਾਰਟੀ ਨੂੰ ਇਕਜੁੱਟ ਜਿਹੜੀ ਨਹੀਂ ਰੱਖ ਸਕੀ, ਫਿਰ ਉਹਨਾਂ ਨੂੰ ਬਦਲ ਕੇ ਰਾਜਾ ਵੜਿੰਗ ਨੂੰ ਜਿਹੜਾ ਕਾਂਗਰਸ ਦਾ ਪ੍ਰਧਾਨ ਜਿਹੜਾ ਬਣਾਇਆ ਜਾਂਦਾ। ਤਾਂ ਰਾਜਾ ਵੜਿੰਗ ਦੇ ਵੀ ਪਾਰਟੀ ਵਿੱਚ ਆਉਣ, ਪਾਰਟੀ ਦਾ ਪ੍ਰਧਾਨ ਬਣਨ ਤੋਂ ਬਾਅਦ ਪਾਰਟੀ ਵਿੱਚ ਧੜੇਬੰਦੀ ਉਸੇ ਤਰੀਕੇ ਨਾਲ ਜਿਹੜੀ ਉਹ ਸਿਖਰ ਤੇ ਸੀ ਜਿਸ ਤਰੀਕੇ ਨਾਲ ਪਹਿਲਾਂ ਸੀ, ਸਗੋਂ ਉਸ ਤੋਂ ਜ਼ਿਆਦਾ ਵਧੀ ਹੈ। ਦੂਜੇ ਪਾਸੇ ਰਾਜਾ ਵੜਿੰਗ ਦੇ ਜਿਹੜੇ ਬੋਲ ਨੇ ਸਮੇਂ-ਸਮੇਂ ਤੇ, ਚਾਹੇ ਉਹ ਬੂਟਾ ਸਿੰਘ ਦੇ ਸੰਬੰਧੀ ਹੋਣ, ਚਾਹੇ ਆਪਣੇ ਪਾਰਟੀ ਦੇ ਸੀਨੀਅਰ ਲੀਡਰਾਂ ਦੇ ਸੰਬੰਧੀ ਹੋਣ, ਉਹ ਹਮੇਸ਼ਾ ਬੋਲ ਜਿਹੜੇ ਚਰਚਾ ਦਾ ਵਿਸ਼ਾ ਬਣਦੇ ਰਹੇ ਆ। ਜਿਸ ਤਰੀਕੇ ਨਾਲ ਬੀਤੇ ਦਿਨ ਪਹਿਲਾਂ ਉਹਨਾਂ ਨੇ ਬੂਟਾ ਸਿੰਘ ਦੇ ਖਿਲਾਫ ਜਿਹੜੀ ਬਿਆਨਬਾਜ਼ੀ ਕੀਤੀ, ਬਾਅਦ ਦੇ ਵਿੱਚ ਪਾਰਟੀ ਦੇ ਸੀਨੀਅਰ ਨੇਤਾ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਵੀ ਉਹਨਾਂ ਦੀਆਂ ਸਟੇਟਮੈਂਟਾਂ ਜਿਹੜੀਆਂ ਉਹ ਸਾਹਮਣੇ ਆਈਆਂ।
ਬਿਲਕੁਲ
ਤੇ ਦੂਜੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਕਿ 60-70 ਨਵੇਂ ਚਿਹਰਿਆਂ ਦੀ ਗੱਲ, ਉਸ ਤੋਂ ਬਾਅਦ ਫਿਰ ਉਹ ਨਿਸ਼ਾਨਿਆਂ ਤੇ ਜਿਹੜੇ ਉਹ ਆਏ। ਕਹਿਣ ਦਾ ਅਰਥ ਇਹ ਆ ਕਿ ਜਿਹੜੀਆਂ ਸਥਿਤੀਆਂ ਨੇ ਰਾਜਾ ਵੜਿੰਗ ਦੇ ਸੰਦਰਭ ਦੇ ਵਿੱਚ ਵੀ ਕਾਂਗਰਸ ਪਾਰਟੀ ਦੀਆਂ ਜਿਹੜੀਆਂ ਉਹ ਸੁਧਰ ਜਿਹੜੀਆਂ ਉਹ ਨਹੀਂ ਸਕੀਆਂ। ਤਾਂ ਬੀਤੇ ਸਮੇਂ ਦੇ ਵਿੱਚ ਹੁਣ ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਅੰਦਰ ਇਹ ਮੁੱਖ ਮੰਤਰੀ ਦੇ ਚਿਹਰੇ ਨੂੰ ਲੈ ਕੇ 4-5 ਦਾਅਵੇਦਾਰ ਜਿਹੜੇ ਤੁਰੇ ਫਿਰਦੇ ਆ, ਜਿਨ੍ਹਾਂ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਆ, ਪ੍ਰਤਾਪ ਸਿੰਘ ਬਾਜਵਾ, ਦੂਜੇ ਪਾਸੇ ਰਾਜਾ ਵੜਿੰਗ ਵੀ ਆ, ਕਈ ਬੰਦੇ ਚਿਹਰੇ ਨੇ ਜਿਹੜੇ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਰੂਪ 'ਚ ਪੇਸ਼ ਕਰ ਰਹੇ ਆ। ਪਰ ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਜ਼ਰੂਰੀ ਗੱਲ ਇਹ ਆ ਕਿ ਪਾਰਟੀ ਪ੍ਰਧਾਨ ਜਿਹੜਾ ਆ, ਇੱਕ ਅਜਿਹੇ ਪ੍ਰਧਾਨ ਨੂੰ, ਅਜਿਹੇ ਵਿਅਕਤੀ ਨੂੰ ਪ੍ਰਧਾਨ ਬਣਾਇਆ ਜਾਵੇ ਕਿ ਜਿਹੜਾ ਕਾਂਗਰਸ ਪਾਰਟੀ ਨੂੰ ਇੱਕ ਉਹਦੇ ਸੰਗਠਨ ਨੂੰ ਮਜ਼ਬੂਤ ਕਰ ਸਕੇ ਤੇ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲ ਸਕੇ।
ਜੀ
ਹੁਣ ਜੋ ਸਥਿਤੀਆਂ ਜਾਂ ਸਥਿਤੀਆਂ ਦੇ ਸੰਦਰਭ ਦੇ ਵਿੱਚ ਜੋ ਵਿਸ਼ਲੇਸ਼ਣ ਕਾਂਗਰਸ ਦੀ ਹਾਈਕਮਾਨ ਨੇ ਕੀਤਾ ਔਰ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਇਹ ਖਬਰਾਂ ਚੱਲਦੀਆਂ ਰਹੀਆਂ ਨੇ ਕਿ ਕਾਂਗਰਸ ਪਾਰਟੀ ਕਿਸੇ ਸਮੇਂ ਵੀ ਪਾਰਟੀ ਪ੍ਰਧਾਨ ਨੂੰ ਬਦਲ ਸਕਦੀ ਹੈ, ਰਾਜਾ ਵੜਿੰਗ ਨੂੰ ਬਦਲ ਸਕਦੀ ਹੈ, ਉਹਦੇ ਸੰਬੰਧੀ ਹੁਣ ਇੱਕ ਨਵੀਂ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਨਾਲ ਜਿਹੜੀ ਉਹ ਸਾਂਝੀ ਜਿਹੜੀ ਉਹ ਕਰ ਰਹੇ ਹਾਂ। ਇਸ ਵਕਤ ਜਿਹੜੀ ਕਾਂਗਰਸ ਹਾਈਕਮਾਨ, ਜੋ ਸਾਨੂੰ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਕਾਂਗਰਸ ਹਾਈਕਮਾਨ 2027 ਦੀਆਂ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪਾਰਟੀ ਪ੍ਰਧਾਨ ਨੂੰ ਬਦਲਣ ਵਾਸਤੇ ਪੂਰਨ ਤੌਰ ਤੇ ਤਿਆਰ ਬਰ ਤਿਆਰ ਆ ਤੇ ਦੋ ਚਿਹਰੇ ਜਿਹੜੇ ਨੇ ਜਾਂ ਦੋ ਨਾਮ ਜਿਹੜੇ ਨੇ ਉਹ ਸਭ ਤੋਂ ਅੱਗੇ ਪ੍ਰਧਾਨਗੀ ਪਦ ਵਾਸਤੇ ਕਾਂਗਰਸ ਹਾਈਕਮਾਨ ਜਿਹੜਾ ਉਹ ਵਿਚਾਰ ਕਰ ਰਹੀ ਹੈ, ਜਿਨ੍ਹਾਂ ਦੇ ਵਿੱਚ ਇੱਕ ਨਾਮ ਜਿਹੜਾ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਹੈ ਤੇ ਦੂਜਾ ਨਾਮ ਜਿਹੜਾ ਸਰਦਾਰ ਪ੍ਰਗਟ ਸਿੰਘ ਦਾ ਹੈ। ਹੁਣ ਇਹਨਾਂ ਦੇ ਵਿੱਚ ਕਿਸ ਨਾਮ ਤੇ ਗੁਣਾ ਪੈਂਦਾ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਕਾਂਗਰਸ ਹਾਈਕਮਾਨ ਦਾ ਜੋ ਫੈਸਲਾ ਬੀਤੇ ਸਮੇਂ ਦੇ ਵਿੱਚ ਕਹਿੰਦੇ ਕੀਤਾ ਕਾਂਗਰਸ ਦੇ ਉੱਚ ਕੋਟੀ ਦੇ ਨੇਤਾਵਾਂ ਨੇ ਜਾਂ ਜੋ ਚਰਚਾਵਾਂ ਹਾਈਕਮਾਨ ਦੇ ਦਾਇਰੇ 'ਚ ਚੱਲੀਆਂ ਨੇ, ਉਹਨਾਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਜਿਹੜਾ ਸਭ ਤੋਂ ਅੱਗੇ ਜਿਹੜਾ ਉਹ ਚੱਲ ਰਿਹਾ ਹੈ ਤੇ ਹੋ ਸਕਦਾ ਕਿ ਅਗਲੇ ਮਹੀਨਿਆਂ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਨਾਮ ਤੇ ਜਿਹੜੀ ਆ ਬਤੌਰ ਪਾਰਟੀ ਪ੍ਰਧਾਨ ਜਿਹੜੀ ਆ ਉਹ ਮੋਹਰ ਜਿਹੜੀ ਆ ਉਹ ਲੱਗ ਸਕਦੀ ਹੈ। ਹੁਣ ਇਸ ਦੇ ਪਿੱਛੇ ਲੌਜਿਕ ਜਿਹੜਾ ਉਹ ਦਿੱਤਾ ਜਾ ਰਿਹਾ, ਲੌਜਿਕ ਇਹ ਦਿੱਤਾ ਜਾ ਰਿਹਾ ਕਿ ਜਿਹੜਾ ਬਤੌਰ ਮੁੱਖ ਮੰਤਰੀ 4 4.5 ਮਹੀਨਿਆਂ ਦਾ ਸੀ ਉਹਨਾਂ ਦਾ ਕਾਰਜਕਾਲ, ਦੂਜਾ ਉਹਨਾਂ ਦਾ SC BC ਵਰਗ ਦੇ ਵਿੱਚ ਪੂਰਨ ਤੌਰ ਤੇ ਮਾਨ ਸਨਮਾਨ ਹੋਣਾ, ਇੱਕ ਵਿਸ਼ਵਾਸ ਜਿਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਪ੍ਰਗਟ ਕਰਨਾ, ਤੀਸਰੇ ਬੰਨੇ ਜਿਸ ਤਰੀਕੇ ਨਾਲ ਲੋਕ ਸਭਾ ਦੀ ਚੋਣ ਉਹਨਾਂ ਨੇ ਜਿੱਤੀ, ਉਹ ਆਪਣੇ ਆਪ ਦੇ ਵਿੱਚ ਇਹ ਤਿੰਨ ਜਾਂ ਚਾਰ ਚੀਜ਼ਾਂ ਜਿਹੜੀਆਂ ਉਹਨਾਂ ਦੀ ਫੇਵਰ 'ਚ ਜਿਹੜੀਆਂ ਉਹ ਜਾਂਦੀਆਂ ਨੇ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਛਵੀ ਆ, ਇੱਕ ਅਸੀਂ ਕਹਿ ਸਕਦੇ ਕਿ ਇੱਕ ਅਜਿਹੇ ਨੇਤਾ ਦੇ ਰੂਪ ਦੇ ਵਿੱਚ ਆ ਕਿ ਜਿਹੜਾ ਇੱਕ ਨਰਮ ਸੁਭਾਅ ਦਾ ਹੈ, ਜ਼ਿਆਦਾ ਬਿਆਨਬਾਜ਼ੀ ਉਹ ਬੰਦਾ ਨਹੀਂ ਕਰਦਾ ਕਿਸੇ ਦੇ ਖਿਲਾਫ, ਠੀਕ ਆਪਣੇ ਕੰਮ ਨਾਲ ਕੰਮ ਉਹ ਰੱਖਦੇ ਆ ਚਰਨਜੀਤ ਸਿੰਘ ਚੰਨੀ ਹੋਣੀਂ। ਜਦੋਂ ਕਿ ਜਿਹੜੇ ਪਾਰਟੀ ਦੇ ਦੂਜੇ ਨੇਤਾ ਨੇ ਹਮੇਸ਼ਾ ਵਿਵਾਦਾਂ 'ਚ ਰਹੇ ਨੇ, ਪ੍ਰਤਾਪ ਸਿੰਘ ਬਾਜਵਾ ਹੋਵੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਵੇ ਤੇ ਚਾਹੇ ਰਾਜਾ ਵੜਿੰਗ ਹੋਣ, ਜਦੋਂ ਵੀ ਇਹਨਾਂ ਦੇ ਬੋਲ ਇਹਨਾਂ ਦੇ ਮੂੰਹ ਚੋਂ ਨਿਕਲਦੇ ਆ ਤਾਂ ਕਈ ਵਾਰੀ ਇਸ ਤਰ੍ਹਾਂ ਲੱਗਦਾ ਕਿ ਪਤਾ ਨਹੀਂ ਕਿੰਨੇ ਕੁ ਗੁੱਸੇ ਦੇ ਵਿੱਚ ਕਿੰਨਾ ਕੁ ਇਹਨਾਂ ਨੇ ਬੰਦੇ ਨੂੰ ਰਹਿਣ ਹੀ ਕੁਝ ਨਹੀਂ ਦੇਣਾ, ਜਾਂ ਵਿਰੋਧੀਆਂ ਨੂੰ ਜਦੋਂ ਉਹ ਟਾਰਗੇਟ ਲੈਂਦੇ ਆ ਤਾਂ ਇਹਨਾਂ ਦੇ ਬਿਆਨ ਜਿਹੜੇ ਹੁੰਦੇ ਨੇ ਉਹ ਨਿੱਜੀ ਪੱਧਰ ਤੇ ਇੱਕ ਨੇਤਾ ਵਾਲੇ ਨਹੀਂ ਲੱਗਦੇ, ਬਲਕਿ ਨਿੱਜੀ ਪੱਧਰ ਤੇ ਆਪਣੀ ਕਿੜ ਕੱਢਣ ਵਾਲੇ ਜਿਹੜੇ ਬਿਆਨ ਹੁੰਦੇ ਨੇ। ਤੇ ਉਹਦੇ ਸੰਦਰਭ 'ਚ ਤੁਸੀਂ ਦੇਖ ਲਓ ਕਿ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਸਥਿਤੀ ਆ ਜਾਂ ਉਹਨਾਂ ਦੀ ਜਿਹੜੀ ਕਾਰਜਸ਼ੈਲੀ ਆ ਉਹ ਬਿਲਕੁਲ ਨਿਮਰ ਸੁਭਾਅ ਵਾਲੀ ਆ ਔਰ ਵਧੀਆ ਤਰੀਕੇ ਨਾਲ ਲੌਜਿਕ ਦੇ ਨਾਲ ਦਲੀਲ ਨਾਲ ਗੱਲ ਕਰਦੇ ਆ। ਲੋਕ ਸਭਾ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਪੰਜਾਬ ਨਾਲ ਸੰਬੰਧੀ ਮੁੱਦੇ ਉਠਾਏ, ਮੇਰਾ ਨਹੀਂ ਖਿਆਲ ਕਿ ਅੱਜ ਤੱਕ ਕਦੇ ਸੁਖਜਿੰਦਰ ਸਿੰਘ ਰੰਧਾਵੇ ਨੇ ਵੀ ਜਿਹੜੇ ਉਠਾਏ ਹੋਣ। ਸੁਖਜਿੰਦਰ ਸਿੰਘ ਰੰਧਾਵੇ ਦਾ ਬੋਲਚਾਲ ਜਿਹੜਾ ਮਤਲਬ ਅਸੀਂ ਕਹਿ ਸਕਦੇ ਕਿ ਦਬਕੇ ਵਾਲਾ ਬੋਲਚਾਲ ਹੁੰਦਾ, ਪਰ ਲੌਜਿਕ ਜਾਂ ਤਰਕ ਦੇ ਆਧਾਰ ਤੇ ਜਿਸ ਤਰੀਕੇ ਨਾਲ ਕਾਰਜਸ਼ੈਲੀ ਜਾਂ ਜਿਹੜੀ ਅਸੀਂ ਉਹਨਾਂ ਦੀ ਕਾਰਜਕਾਰੀ ਲੋਕ ਸਭਾ 'ਚ ਵੇਖੀ ਹੈ ਚਰਨਜੀਤ ਸਿੰਘ ਚੰਨੀ ਦੀ, ਔਰ ਜਿਸ ਤਰੀਕੇ ਨਾਲ ਉਹਨਾਂ ਨੇ ਮੋਦੀ ਨੂੰ ਵੀ ਕਈ ਵਾਰੀ ਸਾਹਮਣੇ ਘੇਰਿਆ, ਤਾਂ ਇਹ ਆਪਣੇ ਆਪ ਦੇ ਵਿੱਚ ਕੁਝ ਪੋਜ਼ਿਟਿਵ ਪੱਖ ਨੇ ਜਿਹੜੇ ਹਾਈਕਮਾਨ ਨੇ ਜਿਹੜੇ ਉਹ ਨੋਟ ਕੀਤੇ। ਤਾਂ ਇਹ ਸਮਝਿਆ ਜਾ ਰਿਹਾ ਕਿ ਇੱਕ ਤਾਂ SC BC ਵਰਗ ਨੂੰ ਨਾਲ ਤੋਰਿਆ ਜਾਵੇ, ਤੇ ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਦਾ ਜਿਹੜੀ ਨਿੱਜੀ ਪ੍ਰਭਾਵ ਆ ਜਾਂ ਨਿੱਜੀ ਕੰਮ ਕਰਨ ਦੀ ਸ਼ੈਲੀ, ਇਹ ਚੀਜ਼ ਉਹਨਾਂ ਨੂੰ ਪ੍ਰਭਾਵਿਤ ਕਰ ਰਹੀ ਆ। ਸੋ ਸਭ ਤੋਂ ਅੱਗੇ ਪ੍ਰਧਾਨਗੀ ਪਦ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਨਾਮ ਜਿਹੜਾ ਉਹ ਚੱਲਦਾ ਪਿਆ ਹੈ। ਦੂਜਾ ਨਾਮ ਜਿਹੜਾ ਉਹ ਪ੍ਰਗਟ ਸਿੰਘ ਦਾ ਹੈ। ਪ੍ਰਗਟ ਸਿੰਘ ਉਹਨਾਂ ਵੱਲੋਂ ਗੱਲ ਕੀਤੀ ਜਾਏ ਤਾਂ ਪ੍ਰਗਟ ਸਿੰਘ ਇੱਕ ਸੁਹਿਰਦ ਨੇਤਾ ਨੇ, ਜੋ ਕਿਉਂਕਿ ਮੈਂ ਅਗਰ ਵੇਖਿਆ ਜਾਵੇ ਪਿਛਲੇ ਸਮੇਂ 'ਚ ਉਹਨਾਂ ਦੀ ਕਾਰਜਸ਼ੈਲੀ ਨੂੰ ਮੈਂ ਦੇਖਿਆ, ਜਦੋਂ ਉਹ ਗੱਲ ਕਰਦੇ ਨੇ ਤੱਥਾਂ ਦੇ ਆਧਾਰ ਤੇ ਪ੍ਰਗਟ ਸਿੰਘ ਗੱਲ ਕਰਦਾ, ਲੌਜਿਕ ਤੇ ਗੱਲ ਕਰਦਾ, ਔਰ ਕਦੇ ਵੀ ਉਹਨੇ ਫੋਕੀ ਬਿਆਨਬਾਜ਼ੀ ਜਿਹੜੀ ਆ ਉਹ ਨਹੀਂ ਕੀਤੀ ਜਿਸ ਤਰੀਕੇ ਦੇ ਬਾਕੀ ਨੇਤਾ ਕਰਦੇ ਨੇ। ਜੇਕਰ ਵਿਧਾਨ ਸਭਾ ਦੇ ਵਿੱਚ ਵੀ ਉਹਨਾਂ ਨੇ ਮੁੱਦੇ ਉਠਾਉਣੇ ਨੇ ਤਾਂ ਬੜੀ ਸਹਿਜਤਾ ਦੇ ਨਾਲ ਉਹ ਮੁੱਦੇ ਜਿਹੜੇ ਉਠਾਉਂਦੇ ਆ ਔਰ ਆਪਣੀ ਗੱਲ ਜਿਹੜੀ ਕਰਦੇ ਆ ਉਹਦੇ ਤੇ ਹਮੇਸ਼ਾ ਕਾਇਮ ਰਹਿੰਦੇ ਆ, ਕਦੇ ਮੁੱਕਰਦੇ ਜਿਹੜੇ ਉਹ ਨਹੀਂ ਹੈਗੇ। ਬੀਤੇ ਸਮੇਂ ਦੇ ਵਿੱਚ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਉਹ ਮੰਤਰੀ ਸਨ ਤਾਂ ਉਦੋਂ ਵੀ ਐਮਐਲਏ ਉਹਨਾਂ ਨੇ ਆਪਣੇ ਮੁੱਖ ਮੰਤਰੀ ਨੂੰ ਕਈ ਮੁੱਦਿਆਂ ਤੇ ਘੇਰਿਆ, ਕਈ ਸਵਾਲ ਜਿਹੜੇ ਉਹਨਾਂ ਨੇ ਉਠਾਏ, ਤਾਂ ਉਹਨਾਂ ਜਿਹੜੇ ਸਵਾਲ ਪ੍ਰਗਟ ਸਿੰਘ ਉਠਾਉਂਦਾ ਰਿਹਾ ਕੈਪਟਨ ਅਮਰਿੰਦਰ ਸਿੰਘ ਕੋਲ ਸ਼ਾਇਦ ਉਹਨਾਂ ਦਾ ਜਵਾਬ ਵੀ ਜਿਹੜਾ ਨਹੀਂ ਸੀ ਹੁੰਦਾ। ਤੋ ਪ੍ਰਗਟ ਸਿੰਘ ਦੀ ਜਿਹੜੀ ਅਸੀਂ ਕਹਿ ਸਕਣ ਕਿ ਛਵੀ ਹੈ ਜਾਂ ਜਿਹੜੀ ਸ਼ਖਸੀਅਤ ਆ ਪੰਜਾਬ ਦੇ ਵਿੱਚ ਇੱਕ ਇਮਾਨਦਾਰ ਨੇਤਾ ਵਾਲੀ, ਦੂਜੇ ਪਾਸੇ ਸੁਹਿਰਦ ਨੇਤਾ ਵਾਲੀ ਜਿਹੜੀ ਹੈਗੀ ਹੈ, ਜਿਹੜੇ ਤੱਥਾਂ ਦੇ ਆਧਾਰ ਤੇ ਔਰ ਗੱਲ ਜਿਹੜੀ ਕਰਨੀ ਹੈ ਸੰਵੇਦਨਸ਼ੀਲ ਗੱਲ ਕਰਨੀ ਹੈ ਔਰ ਅਜਿਹੀ ਗੱਲ ਕਰਨੀ, ਠੋਸ ਗੱਲ ਕਰਨੀ ਹੈ ਤਾਂ ਜੋ ਅਗਲੇ ਨੂੰ ਜਿਹੜੀ ਪ੍ਰਭਾਵਿਤ ਕਰ ਸਕੇ। ਉਹੋ ਜਿਹੀ ਗੱਲ ਜਿਹੜਾ ਉਹੋ ਜਿਹਾ ਵਰਤਾਰਾ ਮੈਂ ਤਾਂ ਕਦੇ ਰਾਜਾ ਵੜਿੰਗ 'ਚ ਵੀ ਨਹੀਂ ਦੇਖਿਆ ਤੇ ਨਾ ਹੀ ਮੈਂ ਕਦੇ ਸੁਖਜਿੰਦਰ ਸਿੰਘ ਰੰਧਾਵੇ 'ਚ ਦੇਖਿਆ, ਨਾ ਹੀ ਕਦੀ ਪ੍ਰਤਾਪ ਸਿੰਘ ਬਾਜਵਾ 'ਚ ਦੇਖਿਆ। ਇਹ ਪ੍ਰਗਟ ਸਿੰਘ ਦੇ ਇਹ ਜਿਹੜੇ ਗੁਣ ਨੇ, ਇਹ ਜਿਹੜੇ ਨੇ ਇਹ ਚਰਚਾ ਦਾ ਜਿਹੜੇ ਜ਼ਰੂਰਤ ਹੈ, ਇਹਨਾਂ ਗੁਣਾਂ ਦੇ ਆਧਾਰ ਤੇ ਹੀ ਹਾਈਕਮਾਨ 'ਚ ਨੇ ਤੇ ਦੂਜਾ ਨਾਮ ਜਿਹੜਾ ਪ੍ਰਗਟ ਸਿੰਘ ਦਾ ਬਤੌਰ ਪ੍ਰਧਾਨ ਜਿਹੜਾ ਉਹ ਵਿਚਾਰਿਆ ਜਾ ਰਿਹਾ। ਔਰ ਪ੍ਰਗਟ ਸਿੰਘ ਦੀ ਵੱਡੀ ਗੱਲ ਇਹ ਕਿ ਪ੍ਰਗਟ ਸਿੰਘ ਅੱਜ ਤੱਕ ਕਦੇ ਵੀ ਕਿਸੇ ਵਾਦ ਵਿਵਾਦ ਦਾ ਵਿਸ਼ਾ ਜਿਹੜਾ ਉਹ ਨਹੀਂ ਬਣੇ ਤੇ ਨਾ ਹੀ ਚਰਨਜੀਤ ਸਿੰਘ ਚੰਨੀ ਹੋਣੀ ਕਦੇ ਜਿਹੜੇ ਬਣੇ ਨੇ। ਸੋ ਇਹ ਦੋ ਨਾਮਾਂ ਦੇ ਉੱਤੇ ਕਾਂਗਰਸ ਹਾਈਕਮਾਨ ਜਿਹੜਾ ਉਹ ਮੰਥਨ ਜਿਹੜਾ ਉਹ ਕਰ ਰਹੀ ਹੈ। ਹੁਣ ਦੇਖਣਾ ਕਿ ਇਹਨਾਂ ਦੋਵਾਂ ਨਾਮਾਂ ਦੇ ਵਿੱਚੋਂ ਕਿਸ ਨਾਮ ਤੇ ਜਿਹੜਾ ਗੁਣਾ ਜਿਹੜਾ ਉਹ ਪੈਂਦਾ ਹੈਗਾ, ਇਹ ਅੰਦਰਲੇ ਸੂਤਰ ਦੱਸਦੇ ਆ। ਪਰ ਜਿਹੜੀ ਪਹਿਲ ਜਿਹੜੀ ਆ, ਪਹਿਲਾ ਨਾਮ ਜਿਹੜਾ ਹੈ ਉਹ ਚਰਨਜੀਤ ਸਿੰਘ ਚੰਨੀ ਦਾ ਵਿਚਾਰਿਆ ਜਾ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਮੈਂ ਗੱਲ ਕੀਤੀ ਕਿ ਚਰਨਜੀਤ ਸਿੰਘ ਚੰਨੀ ਬਤੌਰ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਔਰ ਮੁੱਖ ਮੰਤਰੀ ਰਹਿਣ ਉਪਰੰਤ ਜਿਸ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਮੁੱਦੇ ਨੂੰ ਉਠਾਇਆ, ਕਿਸਾਨਾਂ ਦੀਆਂ ਮੰਗਾਂ ਦੇ ਸੰਦਰਭ 'ਚ ਗੱਲ ਕੀਤੀ, ਦੂਜੇ ਪਾਸੇ ਹਰ ਵਰਗ ਦਾ ਜਿਹੜਾ ਵਿਅਕਤੀ ਆ ਚਰਨਜੀਤ ਸਿੰਘ ਚੰਨੀ ਨੂੰ ਆਪਣਾ ਸਮਝਦਾ ਹੈਗਾ। ਤਾਂ ਕਾਂਗਰਸ ਹਾਈਕਮਾਨ ਨੇ ਵੀ ਇਹ ਦੇਖਿਆ ਕਿ ਜਿਹੜਾ ਵਿਅਕਤੀ ਇਸ ਦੌਰ ਦੇ ਵਿੱਚ ਬਿਲਕੁਲ ਬਿਨਾਂ ਵਿਵਾਦਾਂ ਤੋਂ ਆਪਣਾ ਕੰਮ ਜਿਹੜਾ ਉਹ ਕਰ ਰਿਹਾ, ਤਾਂ ਫਿਰ ਕਿਉਂ ਨਾ ਉਸ ਦੇ ਨਾਮ ਤੇ ਜਿਹੜਾ 2027 ਦੀਆਂ ਜਿਹੜੀਆਂ ਚੋਣਾਂ ਉਹ ਲੜੀਆਂ ਜਾਣ, ਉਹਨਾਂ ਦੀ ਅਗਵਾਈ 'ਚ ਲੜੀਆਂ ਜਾਣ, ਕਿਉਂਕਿ ਕਾਂਗਰਸ ਹਾਈਕਮਾਨ ਨੇ ਨਵਜੋਤ ਸਿੰਘ ਸਿੱਧੂ ਦੇ ਨਾਂ ਤੇ ਵੀ ਪ੍ਰਯੋਗ ਕਰਕੇ ਵੇਖ ਲਿਆ, ਦੂਜੇ ਪਾਸੇ ਰਾਜਾ ਵੜਿੰਗ ਦੇ ਪ੍ਰਧਾਨਗੀ ਦੇ ਹੇਠ ਵੀ, ਅਗਵਾਈ ਦੇ ਹੇਠ ਵੀ ਜਿਹੜੀਆਂ ਜਿਮਨੀ ਚੋਣਾਂ ਪੰਜਾਬ 'ਚ ਸਮੇਂ-ਸਮੇਂ ਤੋਂ ਹੋਈਆਂ ਨੇ ਉਹ ਵੀ ਉਹਨਾਂ ਨੇ ਕਰਕੇ ਵੇਖ ਲਿਆ, ਤੇ ਨਤੀਜੇ ਜਿਹੜੇ ਨੇ ਕਦੇ ਵੀ ਕਾਂਗਰਸ ਹਾਈਕਮਾਨ ਦੇ ਇੱਛਾ ਦੇ ਅਨੁਸਾਰ ਜਿਹੜੇ ਨਹੀਂ ਆਏ। ਸਗੋਂ ਕਾਂਗਰਸ ਦੇ ਅੰਦਰ ਧੜੇਬਾਜ਼ੀ ਉਹ ਸਿਖਰਾਂ ਤੇ ਵਧੀ ਹੈ, ਚਾਹੇ ਨਵਜੋਤ ਸਿੰਘ ਸਿੱਧੂ ਦਾ ਕਾਰਜਕਾਲ ਹੋਵੇ ਤੇ ਚਾਹੇ ਅਮਰਿੰਦਰ ਸਿੰਘ ਰਾਜਾ ਵੜਿੰਗ। ਤੋ ਜੋ ਹੁਣ ਸੂਤਰਾਂ ਦੀ ਜਾਣਕਾਰੀ ਸਾਨੂੰ ਮਿਲੀ ਆ, ਆਉਂਦੇ ਕੁਝ ਮਹੀਨਿਆਂ ਵਿੱਚ ਜਾਂ ਹਫ਼ਤਿਆਂ ਦੇ ਵਿੱਚ ਇਹਨਾਂ ਦੋ ਨਾਮਾਂ ਦੇ ਵਿੱਚੋਂ ਕਿਸੇ ਇੱਕ ਨਾਮ ਤੇ ਜਿਹੜੀ ਮੋਹਰ ਆ ਬਤੌਰ ਪਾਰਟੀ ਪ੍ਰਧਾਨ ਜਿਹੜੀ ਲੱਗ ਸਕਦੀ ਆ। ਬਾਕੀ ਅਸਲ ਸਥਿਤੀ ਤਾਂ ਫਿਰ ਰਖੜਾ ਸਾਹਿਬ ਹਾਈਕਮਾਨ ਜਾਣਦੀ ਆ, ਪਰ ਜੋ ਚਰਚਾਵਾਂ ਨੇ, ਜੋ ਸੂਤਰਾਂ ਤੋਂ ਸਾਨੂੰ ਜਾਣਕਾਰੀ ਮਿਲੀ, ਉਹ ਅਸੀਂ ਆਪਣੇ ਦਰਸ਼ਕਾਂ ਨਾਲ ਜਿਹੜੀ ਜ਼ਰੂਰ ਸਾਂਝੀ ਕੀਤੀ ਆ ਕਿ ਕਾਂਗਰਸ ਹਾਈਕਮਾਨ ਦੋ ਨਾਮਾਂ ਦੇ ਉੱਤੇ ਇਸ ਵੇਲੇ ਬਤੌਰ ਪਾਰਟੀ ਪ੍ਰਧਾਨ ਸੋਚ ਰਹੀ ਹੈ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਚਰਨਜੀਤ ਸਿੰਘ ਚੰਨੀ ਦਾ ਹੈ ਤੇ ਦੂਜਾ ਸਰਦਾਰ ਪ੍ਰਗਟ ਸਿੰਘ ਦਾ ਹੈ।
ਬਿਲਕੁਲ ਅਣਖ ਸਰ, ਜਿੱਥੇ ਪ੍ਰਧਾਨ ਬਦਲਣ ਦੀਆਂ ਚਰਚਾਵਾਂ ਤੇਜ਼ ਨੇ, ਉੱਥੇ ਹੀ ਇਹ ਵੀ ਮਹਿਸੂਸ ਕੀਤਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਐਲਓਪੀ ਲੀਡਰ ਵੀ ਬਦਲਿਆ ਜਾ ਸਕਦਾ, ਕਿਉਂਕਿ ਕਾਂਗਰਸੀ ਵਰਕਰ ਵੀ ਇਹ ਮਹਿਸੂਸ ਕਰ ਰਹੇ ਨੇ ਕਿ ਅੱਜ ਐਲਓਪੀ ਲੀਡਰ ਬਦਲਣ ਦੀ ਲੋੜ ਹੈ ਤੇ ਪੰਜਾਬ ਦੇ ਲੋਕ ਵੀ ਇਹ ਮਹਿਸੂਸ ਕਰ ਰਹੇ ਨੇ ਕਿ ਉਧਰਲੇ ਵਾਲੇ ਪਾਸੇ ਨੂੰ ਵੀ ਵਧਿਆ ਜਾ ਸਕਦਾ ਜੀ।
ਹਾਂ ਬਿਲਕੁਲ, ਆਪਣੇ ਰਖੜਾ ਸਾਹਿਬ, ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਕਾਂਗਰਸ ਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਦੀਆਂ ਗੱਲਾਂ ਜਿਹੜੀਆਂ ਚੱਲ ਰਹੀਆਂ ਨੇ, ਤਾਂ ਹੋ ਸਕਦਾ ਕਿ ਜਦੋਂ ਕਾਂਗਰਸ ਦੇ ਪ੍ਰਧਾਨ ਨੂੰ ਬਦਲਿਆ ਜਾਵੇ ਤੇ ਐਲਓਪੀ ਲੀਡਰ ਨੂੰ ਵੀ ਬਦਲਿਆ ਜਾ ਸਕਦਾ ਹੈ, ਕਿਉਂਕਿ ਜਿਹੋ ਜਿਹੀਆਂ ਗੱਲਾਂ ਬੀਤੇ ਸਮੇਂ ਦੇ ਵਿੱਚ ਕੁਝ ਕਾਂਗਰਸ ਦੇ ਸੀਨੀਅਰ ਨੇਤਾਵਾਂ ਨੇ ਉਠਾਈਆਂ ਆਪਣੀ ਲੀਡਰਸ਼ਿਪ ਦੇ ਸੰਬੰਧੀ, ਤਾਂ ਉਹ ਵੀ ਗੱਲ ਕਹਿੰਦੇ ਹਾਈਕਮਾਨ ਦੇ ਨੋਟਿਸ ਦੇ ਵਿੱਚ ਹੈਗੀ ਆ। ਤਾਂ ਹੋ ਸਕਦਾ ਕਿ ਹਾਈਕਮਾਨ ਪ੍ਰਧਾਨ ਦੇ ਬਦਲਣ ਦੇ ਨਾਲ ਨਾਲ ਹੋਰ ਵੀ ਵੱਡੇ ਪੱਧਰ ਤੇ ਜਿਹੜੀਆਂ ਤਬਦੀਲੀਆਂ ਜਿਹੜੀਆਂ ਉਹ ਕਰ ਸਕਦੀ ਹੈ। ਬਾਕੀ ਇਹਦੇ ਸੰਬੰਧੀ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਸਥਿਤੀਆਂ ਜਿਹੜੀਆਂ ਇਸ ਸੰਦਰਭ 'ਚ ਕਿਹੋ ਜਿਹੀਆਂ ਵਾਪਰਦੀਆਂ।
ਬਿਲਕੁਲ ਅਣਖੀ ਸਰ, ਜਿੱਥੇ ਕਾਂਗਰਸ ਦੇ ਵਿੱਚ ਤਬਦੀਲੀ ਦੀਆਂ ਚਰਚਾਵਾਂ ਨੇ ਤਾਂ BJP ਨੂੰ ਲੈ ਕੇ ਵੀ ਇਹ ਚਰਚਾਵਾਂ ਤੇਜ਼ ਹੋਈਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ BJP ਦੇ ਵੱਲੋਂ ਵੀ ਆਪਣੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਕੀਤੀ ਜਾ ਸਕਦੀ ਹੈ। ਕਿਵੇਂ ਦੇਖਦੇ ਹੋ, ਭਾਜਪਾ 2027 ਚੋਣਾਂ ਦੇ ਮੱਦੇਨਜ਼ਰ ਕਿਵੇਂ ਹੁਣ ਵਰਕ ਕਰੇਗੀ, ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਕਿਵੇਂ ਵਿਚਰੇਗੀ ਜਾਂ ਕਿਹੜੇ-ਕਿਹੜੇ ਮੁੱਦਿਆਂ ਨੂੰ ਉਭਾਰੇਗੀ ਤੇ ਖਾਸ ਤੌਰ ਤੇ ਲੀਡਰਸ਼ਿਪ ਤਬਦੀਲੀ ਕੀ BJP ਦੇ ਵਿੱਚ ਵੀ ਹੋ ਸਕਦੀ ਹੈ?
ਹਾਂ ਰਖੜਾ ਸਾਹਿਬ, ਬੜਾ ਮਹੱਤਵਪੂਰਨ ਸਵਾਲ ਤੁਸੀਂ ਕੀਤਾ। ਇਹਦੇ ਸੰਬੰਧੀ ਵੀ ਕੋਈ ਜਾਣਕਾਰੀ ਜਿਹੜੀ ਸਾਡੇ ਤੱਕ ਪਹੁੰਚੀ ਹੈ, ਜਿਹੜੀ ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਜਿਹੜੀ ਕਰਨੀ ਚਾਹਾਂਗੇ।
ਜੀ
ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਹੈ ਕਿ ਭਾਜਪਾ ਜਿਹੜੀ ਹੈ 2027 ਦੀਆਂ ਚੋਣਾਂ ਨੂੰ ਲੈ ਕੇ ਬਹੁਤ ਗੰਭੀਰ ਹੈ ਤੇ ਹਰ ਪੱਖ ਤੋਂ ਉਹ ਆਪਣੇ ਕਾਡਰ ਨੂੰ ਮਜ਼ਬੂਤ ਕਰਨ ਦੇ ਚੱਕਰ ਦੇ ਵਿੱਚ ਹੈਗੀ ਆ। ਬੇਸ਼ੱਕ ਪਾਰਟੀ ਦੇ ਪ੍ਰਧਾਨ ਇਸ ਵੇਲੇ ਸੁਨੀਲ ਜਾਖੜ ਨੇ, ਪਰ ਕਾਰਜਕਾਰੀ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਨੇ। ਤਾਂ ਜਿਸ ਤਰੀਕੇ ਨਾਲ ਸੁਨੀਲ ਜਾਖੜ ਉਹਨਾਂ ਦੀ ਬੀਤੇ ਸਮੇਂ 'ਚ ਭੂਮਿਕਾ ਰਹੀ ਆ, ਪ੍ਰਧਾਨ ਤਾਂ ਜ਼ਰੂਰ ਨੇ, ਪਰ ਉਸ ਪੱਧਰ ਤੇ ਉਹਨਾਂ ਵੱਲੋਂ ਕੰਮ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ ਜਿਸ ਤਰੀਕੇ ਨਾਲ ਕੰਮ ਜਿਹੜਾ ਕਰਨਾ ਚਾਹੀਦਾ। ਤਾਂ ਸ਼ਾਇਦ ਇਸੇ ਚੀਜ਼ ਨੂੰ ਸਨਮੁਖ ਰੱਖਦਿਆਂ ਭਾਜਪਾ ਵੱਲੋਂ ਜਿਹੜਾ ਸੀ ਉਹ ਕਾਰਜਕਾਰੀ ਪ੍ਰਧਾਨ ਜਿਹੜਾ ਨਿਯੁਕਤ ਜਿਹੜਾ ਉਹ ਕੀਤਾ ਗਿਆ। ਤਾਂ ਦੂਜੇ ਪਾਸੇ ਇਹ ਚਰਚਾਵਾਂ ਨੇ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ ਕਿ ਹੁਣ ਉਹਨਾਂ ਦੀ ਥਾਂ ਤੇ ਅਵਿਨਾਸ਼ ਰਾਏ ਖੰਨਾ ਨੂੰ ਜਿਹੜਾ ਆ ਪੰਜਾਬ ਭਾਜਪਾ ਦਾ ਪ੍ਰਧਾਨ ਜਿਹੜਾ ਉਹ ਲਾਇਆ ਜਾ ਸਕਦਾ ਆ, ਕਿਉਂਕਿ ਜੋ ਮਰਜ਼ੀ ਰਖੜਾ ਤੇ ਤੁਸੀਂ ਦੇਖ ਲਓ ਇਹ ਜਿਹੜੀ ਪੰਜਾਬ ਭਾਜਪਾ, ਇਹਦੇ ਵਿੱਚ ਪੰਜਾਬ ਕਾਂਗਰਸ ਦੇ ਕਈ ਚੋਟੀ ਦੇ ਲੀਡਰ ਜਿਹੜੇ ਆ ਉਹ ਗਏ ਨੇ, ਪਰ ਭਾਜਪਾ ਦੀ ਜਿਹੜੀ ਕੇਂਦਰੀ ਲੌਬੀ ਆ ਉਹ ਕੇਵਲ ਤੇ ਕੇਵਲ ਆਪਣੇ ਟਕਸਾਲੀ ਭਾਜਪਾਈਆਂ ਤੇ ਵਿਸ਼ਵਾਸ ਜਿਹੜਾ ਉਹ ਕਰਦੀ ਆ, ਜਿਹੜੇ RSS ਦੀ ਜਿਨ੍ਹਾਂ ਦੀ ਬੈਕਗ੍ਰਾਉਂਡ ਹੈਗੀ ਆ ਜਾਂ ਜਿਨ੍ਹਾਂ ਦਾ ਉਥਾਨ ਹੀ BJP ਦੇ ਵਿੱਚੋਂ ਹੋਇਆ, ਤਾਂ ਉਹਨਾਂ ਨਾਵਾਂ ਦੇ ਉੱਤੇ ਉਹ ਜ਼ਿਆਦਾ ਵਿਸ਼ਵਾਸ ਜਾਂ ਜ਼ਿਆਦਾ ਟੇਕ ਜਿਹੜੇ ਆ ਉਹ ਰੱਖਦੇ ਆ। ਤੇ ਸ਼ਾਇਦ ਇਸੇ ਹੀ ਕਾਰਨ ਜਿਹੜਾ ਹੁਣ ਇਹ ਜਾਣਕਾਰੀ ਸਾਡੇ ਤੱਕ ਪਹੁੰਚੀ ਆ ਕਿ 2027 ਦੀਆਂ ਚੋਣਾਂ ਦੇ ਵਿੱਚ ਇਹ ਵੀ ਕਾਰਜਕਾਰੀ ਪ੍ਰਧਾਨ ਨੂੰ ਬਦਲ ਕੇ ਅਵਿਨਾਸ਼ ਰਾਏ ਖੰਨੇ ਦੇ ਨਾਮ ਤੇ ਉੱਤੇ ਇੱਕ ਪ੍ਰਯੋਗ ਜਿਹੜਾ, ਇੱਕ ਪ੍ਰੈਕਟੀਕਲ ਜਿਹੜਾ, ਮਾਫ ਕਰਨਾ, ਇੱਕ ਐਕਸਪੈਰੀਮੈਂਟ ਜਿਹੜਾ ਉਹ ਕੀਤਾ ਜਾ ਸਕਦਾ ਆ, ਤਾਂ ਜੋ ਵਰਕਰ ਦੇ ਵਿੱਚ ਜਿਹੜਾ ਭਾਜਪਾ ਦਾ ਟਕਸਾਲੀ ਵਰਕਰ ਆ, ਜਿਹੜਾ ਬੀਤੇ ਲੰਮੇ ਸਮੇਂ ਤੋਂ ਜੁੜਿਆ, ਜਿਸ ਦੀ ਬੈਕਗ੍ਰਾਉਂਡ RS ਆ, ਉਹ ਕਿਤੇ ਇਸ ਗੱਲ ਤੋਂ ਨਿਰਾਸ਼ ਨਾ ਹੋਵੇ ਕਿ ਪਾਰਟੀ ਦੇ ਵਿੱਚੋਂ ਜਿਹੜੇ ਬਾਹਰੀ ਤੌਰ ਤੇ ਵਿਅਕਤੀ ਆਏ ਆ ਉਹਨਾਂ ਦਾ ਪਾਰਟੀ ਦੇ ਉੱਤੇ ਕਬਜ਼ਾ ਜਿਹੜਾ ਹੋ ਰਿਹਾ ਆ। ਸੋ ਇੱਕ ਇਹ ਵੀ ਇਨਫੋਰਮੇਸ਼ਨ ਹੈਗੀ ਆ ਕਿ ਅਕਾਲੀ ਔਰ ਭਾਜਪਾ ਦਾ ਜਿਹੜਾ ਗੱਠਜੋੜ ਆ ਉਹ ਵੀ ਹੋ ਸਕਦਾ। ਹਾਲਾਂਕਿ ਰਵਨੀਤ ਸਿੰਘ ਬਿੱਟੂ ਵਰਗੇ ਨੇਤਾ ਇਸ ਗੱਲ ਦਾ ਵਿਰੋਧ ਕਰਦੇ ਆ, ਪਰ ਭਾਜਪਾ ਦੀ ਜਿਹੜੀ ਹਾਈਕਮਾਨ ਆ, ਮੁੱਦਾ ਤਾਂ ਉਹਦਾ ਕਿ ਉਹਨਾਂ ਨੇ ਵੇਖਣਾ ਕਿ 2027 ਦੀਆਂ ਚੋਣਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਲੜਨਾ ਹੈਗਾ, ਕਿਉਂਕਿ ਭਾਜਪਾ ਨੂੰ ਵੀ ਪਤਾ ਕਿ ਜੇਕਰ ਅਕਾਲੀ ਦਲ ਉਹਨਾਂ ਦੇ ਨਾਲ ਨਹੀਂ ਆਉਂਦਾ ਤਾਂ ਉਹਨਾਂ ਦੀ ਜਿੱਤ ਜਿਹੜੀ ਆ ਉਹ ਸੰਭਵ ਨਹੀਂ ਹੈਗੀ। ਤੇ ਇਸ ਗੱਲ ਨੂੰ ਅਕਾਲੀ ਦਲ ਵੀ ਜਾਣਦਾ ਕਿ ਸਮੇਂ ਦੇ ਸੰਦਰਭ ਦੇ ਵਿੱਚ ਗੱਠਜੋੜ ਜਿਹੜਾ ਹੋ ਸਕਦਾ ਆ। ਸ਼ਾਇਦ ਇਹੋ ਹੀ ਕਾਰਨ ਆ ਕਿ ਅਵਿਨਾਸ਼ ਰਾਏ ਖੰਨਾ ਦਾ ਨਾਮ ਹੀ ਹੁਣ ਬਤੌਰ ਅਗਲੇ ਭਾਜਪਾ ਦੇ ਪ੍ਰਧਾਨ ਵਜੋਂ ਵਿਚਾਰਿਆ ਜਿਹੜਾ ਜਾ ਰਿਹਾ ਆ। ਬਾਕੀ ਦੇਖੋ ਅਗਲੇ ਦਿਨਾਂ ਦੇ ਵਿੱਚ ਇਹਦੇ ਸੰਦਰਭ ਦੇ ਵਿੱਚ ਕੀ ਜਿਹੜਾ ਤੱਥ ਆ ਉਹ ਸਾਹਮਣੇ ਜਿਹੜੇ ਆਉਂਦੇ।
ਬਿਲਕੁਲ ਅਣਖੀ ਸਰ, ਤਾਂ ਲਗਾਤਾਰ ਇਹ ਚਰਚਾਵਾਂ ਨੇ ਕਿ ਕਾਂਗਰਸ ਤੇ BJP ਦੇ ਵਿੱਚ ਵੱਡੇ ਪੱਧਰ ਤੇ ਤਬਦੀਲੀ ਹੋ ਸਕਦੀ ਆ, ਪਰ ਉੱਥੇ ਹੀ ਜੇਕਰ ਹੁਣ ਸੱਤਾਧਾਰ ਪਾਰਟੀ ਦੀ ਗੱਲ ਕਰ ਲਈਏ ਤਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਬਹੁਤ ਜ਼ਿਆਦਾ Aam Aadmi Party ਦੇ ਵੱਲੋਂ ਇਸ ਮੁਹਿੰਮ ਨੂੰ ਪ੍ਰਚਾਰਿਆ ਜਾ ਰਿਹਾ ਤੇ ਹੁਣ ਦੂਸਰੇ ਪੜਾਅ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਪਰ ਤੁਸੀਂ ਪਹਿਲੇ ਪੜਾਅ ਬਾਰੇ ਵੀ ਜ਼ਰੂਰ ਦੱਸਿਓ ਕਿ ਪਹਿਲੇ ਪੜਾਅ ਦੀ ਜ਼ਮੀਨੀ ਹਕੀਕਤ ਕੀ ਹੈ ਤੇ ਹੁਣ ਜਿਹੜਾ ਦੂਸਰਾ ਪੜਾਅ ਸ਼ੁਰੂ ਹੋਣ ਜਾ ਰਿਹਾ, ਕੀ ਇਹ ਪੜਾਅ ਸਿਰਫ ਇਸ਼ਤਿਹਾਰਬਾਜ਼ੀ ਜਾਂ ਬਿਆਨਾਂ ਦੇ ਵਿੱਚ ਹੀ ਦੇਖਣ ਨੂੰ ਮਿਲੇਗਾ ਜਾਂ ਫਿਰ ਇਸ ਵਾਰ ਜ਼ਮੀਨ ਤੇ ਵੀ ਸਰਕਾਰ ਕੁਝ ਕੰਮ ਕਰੇਗੀ ਤੇ ਸਰਕਾਰ ਕੀ ਰਿਪੋਰਟ ਕਾਰਡ ਪੇਸ਼ ਕਰ ਸਕਦੀ ਹੈ ਕਿ ਹੁਣ ਤੱਕ ਕਿੰਨੇ ਕੁ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਬਾਹਰ ਕੱਢ ਕੇ ਉਹਨਾਂ ਨੂੰ ਚੰਗੇ ਪਾਸੇ ਲਾਇਆ, ਜਾਂ ਫਿਰ ਇਹ ਫੋਕੀ ਬਿਆਨਬਾਜ਼ੀ ਕਰਕੇ ਹੀ ਸਾਰਨਗੇ ਜੀ?
ਰਖੜਾ ਜੀ, ਨਸ਼ੇ ਦੀ ਜਿਹੜੀ ਪ੍ਰੋਬਲਮ ਪੰਜਾਬ ਦੇ ਵਿੱਚ ਬਹੁਤ ਪੁਰਾਣੀ ਸਮੱਸਿਆ ਔਰ ਕਈ ਸਰਕਾਰਾਂ ਇਸ ਨਸ਼ੇ ਦੇ ਮੁੱਦੇ ਤੇ ਪੰਜਾਬ ਵਿੱਚ ਆਈਆਂ ਤੇ ਕਈ ਗਈਆਂ।
ਜੀ।
2017 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਸਪੈਸ਼ਲ ਤੌਰ ਤੇ ਨਸ਼ੇ ਦੇ ਮੁੱਦੇ ਨੂੰ ਉਛਾਲਿਆ ਤੇ ਗੁਟਕਾ ਸਾਹਿਬ ਹੱਥ 'ਚ ਸਹੁੰ ਲੈ ਕੇ ਸਹੁੰ ਖਾਧੀ ਕਿ 6 ਹਫ਼ਤਿਆਂ ਜਾਂ 4 ਹਫ਼ਤਿਆਂ ਦੇ ਵਿੱਚ ਮੈਂ ਨਸ਼ਾ ਜਿਹੜਾ ਉਹ ਖਤਮ ਕਰ ਦਾਂਗਾ। ਤਲਵੰਡੀ ਸਾਬੋ ਵਿਖੇ ਮੈਨੂੰ ਯਾਦ ਹੈਗਾ। ਤੇ ਤੁਸੀਂ ਦੇਖ ਲਓ ਕਿ 5 ਸਾਲ ਉਸੇ ਤਰੀਕੇ ਨਾਲ ਲੰਘ ਗਏ, ਨਸ਼ੇ ਦੀ ਸਮੱਸਿਆ ਜਿਹੜੀ ਉਹ ਹੱਲ ਨਹੀਂ ਹੋਈ। ਫਿਰ ਉਸ ਤੋਂ ਬਾਅਦ Aam Aadmi Party ਨੇ ਇਸ ਨੂੰ ਮੁੱਦੇ ਨੂੰ ਬੜਾ ਉਭਾਰਿਆ ਤੇ 2022 ਦੇ ਵਿੱਚ ਦੋ ਮੁੱਦਿਆਂ ਦੇ ਨਾਲ ਉਸਨੇ ਸੱਤਾ ਜਿਹੜੀ ਸੰਭਾਲੀ, ਇੱਕ ਤਾਂ ਬਰਗਾੜੀ ਦਾ ਇਨਸਾਫ ਤੇ ਦੂਜਾ ਨਸ਼ਿਆਂ ਦੇ ਮੁੱਦੇ ਨੂੰ ਖਤਮ ਕਰਨ ਵਾਸਤੇ। ਉਹਨਾਂ ਨੇ ਕਿਹਾ ਕਿ ਨਸ਼ੇ ਜਿਹੜੇ ਅਸੀਂ ਪੰਜਾਬ ਚੋਂ ਖਤਮ ਕਰ ਦਾਂਗੇ। ਤਾਂ ਤੁਸੀਂ ਦੇਖ ਲਓ ਕਿ 4 ਸਾਲ ਹੋ ਚੱਲੇ ਆ ਤੇ ਜਿਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਯੁੱਧ ਨਸ਼ਾ ਵਿਰੋਧੀ ਉਹਦਾ ਦੂਜਾ ਪੜਾਅ ਜਿਹੜਾ ਸ਼ੁਰੂ ਹੋ ਰਿਹਾ, ਤੇ ਜੇਕਰ ਪਹਿਲੇ ਪੜਾਅ ਦੀ ਤੁਸੀਂ ਵਿਸ਼ਲੇਸ਼ਣ ਕਰੋ ਜਾਂ ਉਸ ਦੀ ਜਾਂਚ ਕਰੀਏ ਕਿ ਉਹਦੇ 'ਚ ਪ੍ਰਾਪਤੀਆਂ ਕੀ ਰਹੀਆਂ ਨੇ, ਤਾਂ ਰਖੜਾ ਸਾਹਿਬ ਉਸ ਦਾ ਜਿਹੜਾ ਸਾਰ ਤੱਤ ਹੈ ਜਾਂ ਉਸ ਦਾ ਸਿੱਟਾ ਉਹ ਜ਼ੀਰੋ ਤੋਂ ਵੱਧ ਦਿਖਾਈ ਜਿਹੜਾ ਉਹ ਨਹੀਂ ਦਿੰਦਾ। ਕਾਰਨ ਇਸ ਦਾ ਇਹ ਕਿ ਬੇਸ਼ੱਕ ਮੁੱਖ ਮੰਤਰੀ ਸਾਹਿਬ ਵੱਲੋਂ ਇਸ ਜਿਹੜੀ ਯੁੱਧ ਨਸ਼ਾ ਵਿਰੋਧ ਮੁਹਿੰਮ ਨੂੰ ਬੜਾ ਵਧੀਆ ਤਰੀਕੇ ਨਾਲ ਬੜੇ ਇਸ਼ਤਿਹਾਰਬਾਜ਼ੀ ਜਾਂ ਬੜੇ ਜ਼ੋਰ ਸ਼ੋਰ ਨਾਲ ਸ਼ੁਰੂ ਕੀਤਾ ਗਿਆ, ਪਰ ਉਸ ਦੇ ਨਤੀਜੇ ਜਿਹੜੇ ਸਨ ਸ਼ਾਇਦ ਉਹੋ ਜਿਹੇ ਨਹੀਂ ਮਿਲੇ ਜਿਸ ਦੀ ਸਰਕਾਰ ਨੂੰ ਆਸ ਸੀ। ਮੈਨੂੰ ਯਾਦ ਆ ਕਿ ਮੁੱਖ ਮੰਤਰੀ ਸਾਹਿਬ ਨੇ ਇਹਦੇ ਸਬੰਧ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਵੀ ਅਰਦਾਸ ਜਿਹੜੀ ਉਹ ਕੀਤੀ, ਕਈ ਸਾਈਕਲ ਰੈਲੀਆਂ ਵੀ ਜਿਹੜੀਆਂ ਕੱਢੀਆਂ ਤੇ ਫਿਰ ਅਖੀਰ ਤੇ ਯੁੱਧ ਨਸ਼ਾ ਵਿਰੁੱਧ ਨਸ਼ੇ ਦੇ ਜਿਹੜੇ ਵੱਡੇ ਤਸਕਰ ਸਨ ਉਹਨਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਔਰ ਕਈ ਨਸ਼ਾ ਵੇਚਣ ਵਾਲਿਆਂ ਦੇ ਜਿਹੜੇ ਘਰ ਆ ਉਹ ਢਾਏ ਗਏ।
ਬਿਲਕੁਲ।
ਜਦੋਂ ਕਿ ਪੰਜਾਬ ਪੁਲਿਸ ਦੇ ਮੁਖੀ ਇਹ ਗੱਲ ਕਹਿੰਦੇ ਆ ਕਿ ਅਸੀਂ ਕਿਸੇ ਦੇ ਘਰ ਨਹੀਂ ਢਾਏ, ਉਹ ਤਾਂ ਡੀਸੀ ਦੇ ਹੁਕਮਾਂ ਤੇ ਨਜਾਇਜ਼ ਉਸਾਰੀਆਂ ਜਿਹੜੀਆਂ ਢਾਈਆਂ ਨੇ, ਪਰ ਸੱਚ ਕੀ ਆ, ਸੱਚ ਸਾਰਾ ਉਹ ਜਾਣਦਾ। ਪਰ ਇਸ ਦੇ ਬਾਵਜੂਦ ਜਿਹੜੀ ਹੈਰਾਨੀ ਦੀ ਗੱਲ ਆ, ਨਸ਼ਾ ਅੱਜ ਵੀ ਪਿੰਡਾਂ ਦੇ ਵਿੱਚ ਉਸੇ ਤਰੀਕੇ ਨਾਲ ਰਖੜਾ ਸਾਹਿਬ ਵਿਕ ਰਿਹਾ। ਮੇਰੇ ਇੱਕ ਨਿੱਜੀ ਐਕਸਪੀਰੀਅੰਸ ਮੈਂ ਸ਼ੇਅਰ ਕਰਾਂਗਾ ਆਪਣੇ ਦਰਸ਼ਕਾਂ ਦੇ ਨਾਲ। ਮੇਰੇ ਘਰ ਮਜ਼ਦੂਰ ਦਾ ਕੰਮ ਕਰ ਰਹੇ ਆ ਔਰ ਜਦੋਂ ਉਹਨਾਂ ਨਾਲ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਸਾਡਾ ਪਿੰਡ ਪੂਰੇ ਦਾ ਪੂਰਾ ਨਸ਼ਾ ਵੇਚਣ ਤੇ ਤੇ ਨਸ਼ਾ ਲੈਣ ਦੇ ਵਿੱਚ ਲੱਗਾ। ਤੇ ਜੇਕਰ ਇੱਕ ਆਮ ਵਿਅਕਤੀ ਜਿਹੜਾ ਮਜ਼ਦੂਰ ਆ, ਜਿਹੜਾ ਸਵੇਰੇ ਦਿਹਾੜੀ ਕਰਦਾ, ਜੇਕਰ ਉਹ ਬੰਦਾ ਇੰਨੀ ਗੱਲ ਕਹਿ ਰਿਹਾ ਕਿ ਹਾਂਜੀ ਦੱਸੋ ਕਿੰਨਾ ਚਾਹੀਦਾ, ਸਾਡੇ ਪਿੰਡ ਦੇ ਸਾਰੇ ਲੱਗੇ ਨੇ, ਵੇਚਦੇ ਵੀ ਆ ਤੇ ਨਸ਼ਾ ਲੈਂਦੇ ਵੀ ਆ, ਚਿੱਟਾ ਜਿਹੜਾ ਲੈਂਦੇ ਵੀ ਆ, ਤਾਂ ਫਿਰ ਇਸ ਸੰਦਰਭ 'ਚ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਫੂਕ ਜਿਹੜੀ ਨਿਕਲ ਜਾਂਦੀ ਹੈ, ਜਿਹੜੀ ਉਹ ਵੱਡੇ ਪੱਧਰ ਤੇ ਪ੍ਰਚਾਰ ਕਰਕੇ ਕਹਿੰਦੇ ਨੇ ਕਿ ਅਸੀਂ ਇੰਨਾ ਬਰਾਮਦ ਕਰ ਲਿਆ, ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਪਹੁੰਚਾ ਦਿੱਤਾ, ਇਹਨਾਂ ਦੇ ਵਿਰੁੱਧ ਕਾਰਵਾਈ ਕਰ ਦਿੱਤੀ ਗਈ। ਤੇ ਜੇਕਰ ਸਾਰਾ ਕੁਝ ਕਾਰਵਾਈ ਹੋ ਗਈ ਆ, ਜੇ ਇੰਨੇ ਵੱਡੇ ਪੱਧਰ ਤੇ ਨਸ਼ੇ ਨੂੰ ਆਪਣੇ ਕੀ ਕਹਿੰਦੇ ਕਬਜ਼ੇ ਵਿੱਚ ਲੈ ਲਿਆ, ਤਾਂ ਫਿਰ ਇਹ ਜਿਹੜਾ ਪਿੰਡਾਂ ਦੇ ਵਿੱਚ ਵਿਕ ਰਿਹਾ ਜਾਂ ਇਹ ਜਿਹੜੇ ਲੋਕ ਲੈ ਰਹੇ ਨੇ, ਇਹ ਕਿੱਥੋਂ ਲੈ ਰਹੇ ਨੇ, ਇਹ ਕਿੱਥੋਂ ਆ ਰਿਹਾ? ਸਭ ਤੋਂ ਵੱਡਾ ਪ੍ਰਸ਼ਨ ਇਹ ਹੈ। ਤਾਂ ਸੋ ਰੱਖੜਾ ਸਾਹਿਬ, ਇਹ ਸਰਕਾਰ ਦੀ ਮਹਿਜ ਫੋਕੀ, ਕਿਉਂਕਿ 2027 ਦਾ ਵਰ੍ਹਾ ਹੁਣ ਤੁਹਾਨੂੰ ਪਤਾ, ਮਾਫ ਕਰ ਦੋ, 2026 ਦਾ ਵਰ੍ਹਾ ਜਿਹੜਾ ਅਲੱਗ ਤੌਰ ਤੇ ਜਾਣਿਆ ਜਾਂਦਾ, ਤਾਂ ਇਸ ਸਮੇਂ ਦੇ ਵਿੱਚ ਇਹੋ ਜਿਹੇ ਮੁੱਦੇ ਜਿਹੜੇ ਨੇ ਉਹ ਉਛਾਲੇ ਜਾਣੇ ਨੇ। ਚਾਹੇ 328 ਸਰੂਪਾਂ ਦਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਗੱਲ ਹੋਵੇ, ਉਹ ਵੀ ਇੱਕ ਰਾਜਨੀਤਿਕ ਮੁੱਦਾ ਹੁਣ ਲੰਮਾ ਸਮਾਂ ਚੱਲੇਗਾ। ਹੁਣ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਇਹ ਦੋ ਹੀ ਸਮੱਸਿਆਵਾਂ ਨੇ ਜਿਹੜੀਆਂ, ਮਾਫ ਕਰਨਾ, ਇਹੋ ਇੱਕ ਸਮੱਸਿਆ ਆ ਨਸ਼ਿਆਂ ਵਾਲੀ, ਜਿਹੜੀ ਇਸ ਵੇਲੇ ਪੰਜਾਬ ਦੇ ਵਿੱਚ ਇੱਕ ਰਾਜਨੀਤਿਕ ਮੁੱਦਾ ਜਿਹੜਾ ਉਹ ਬਣੀ ਆ। ਤੀਜੇ ਪਾਸੇ ਜਿਹੜਾ ਇੱਕ ਹੋਰ ਮੁੱਦਾ ਉਹ ਗੈਂਗਸਟਰਾਂ ਦਾ ਮੁੱਦਾ ਹੈਗਾ। ਤੁਸੀਂ ਦੇਖ ਲਓ ਕਿ ਉਹਨਾਂ ਦਿਨਾਂ ਦੇ ਵਿੱਚ ਵੀ ਆਉਂਦੇ ਦਿਨਾਂ 'ਚ ਉਹਦੇ ਸੰਬੰਧੀ ਵੀ ਸਰਕਾਰ ਕਹੂਗੀ ਅਸੀਂ ਵੱਡੇ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਮਾਰ ਦਿੱਤਾ ਜਾਂ ਉਹਨਾਂ ਨੂੰ ਕਬਜ਼ੇ 'ਚ ਲੈ ਲਿਆ। ਸੋ ਚਲੋ ਅਸੀਂ ਆਸ ਕਰਦੇ ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਦੂਜਾ ਪੜਾਅ ਇਹਨਾਂ ਨੇ ਸ਼ੁਰੂ ਕੀਤਾ, ਸਰਕਾਰ ਨੂੰ ਸਫਲਤਾ ਦੇਵੇ ਔਰ ਲੋਕ ਇਸ ਕੋਹੜ ਤੋਂ ਜਿਹੜੇ ਦੂਰ ਹੋਣ, ਕਿਉਂਕਿ ਨਸ਼ੇ ਨੇ ਘਰਾਂ ਦੇ ਘਰ ਰਖੜਾ ਸਾਹਿਬ ਉਜਾੜ ਦਿੱਤੇ ਆ, ਜੋ ਸੱਚ ਹੈਗਾ। ਔਰ ਟੀਕੇ ਜਾਂ ਚਿੱਟਾ ਜਿਹੜੇ ਲੈਣ ਦੀ ਪ੍ਰਕਿਰਿਆ ਆ, ਇਸ ਨੇ ਨੌਜਵਾਨੀ ਨੂੰ ਪੂਰਨ ਤੌਰ ਤੇ ਖਤਮ ਜਿਹੜਾ ਉਹ ਕਰਕੇ ਰੱਖ ਦਿੱਤਾ ਆ। ਔਰ ਪੰਜਾਬ ਦਾ ਹਰ ਵਾਸੀ ਚਾਹੁੰਦਾ ਕਿ ਹਾਂ ਵੀ ਇਹ ਜਿਹੜਾ ਕੋਹੜ ਆ ਪੰਜਾਬ ਦੇ ਗਲੋਂ ਲੱਥੇ। ਬਾਕੀ ਦੇਖਦੇ ਹਾਂ, ਸਰਕਾਰ ਫੋਕੀ ਇਸ਼ਤਿਹਾਰਬਾਜ਼ੀ ਨੂੰ ਛੱਡ ਕੇ ਇਸ ਨੂੰ ਜ਼ਮੀਨੀ ਪੱਧਰ ਤੇ ਇਸ ਨਸ਼ੇ ਦੇ ਜਿਹੜਾ ਯੁੱਧ ਜਿਹੜਾ ਖਿਲਾਫ ਲੜੇ, ਉਹ ਜ਼ਮੀਨੀ ਪੱਧਰ ਤੇ ਲੜੇ, ਨਾ ਕਿ ਅਖਬਾਰਾਂ ਦੇ ਵਿੱਚ ਬਿਆਨ ਦੇ ਕੇ ਕੇਵਲ ਤੇ ਕੇਵਲ ਆਪਣੀ ਪਿੱਠ ਨੂੰ ਥਾਪੜਨ ਦਾ ਯਤਨ ਕਰੇ।
ਬਿਲਕੁਲ ਅਣਖੀ ਸਰ, ਤਾਂ ਪੰਜਾਬ ਦੇ ਪੂਰੇ ਲੋਕ ਹੀ ਇਹ ਅਰਦਾਸਾਂ ਕਰਦੇ ਨੇ ਕਿ ਪੰਜਾਬ ਜਲਦ ਤੋਂ ਜਲਦ ਗੈਂਗਸਟਰਾਂ ਤੇ ਨਸ਼ਿਆਂ ਤੋਂ ਮੁਕਤ ਹੋਵੇ। ਪੰਜਾਬ ਦੀ ਨੌਜਵਾਨੀ ਹੈ ਕਿਸੇ ਚੰਗੇ ਲੇਖੇ ਲੱਗੇ, ਤਾਂ ਸਰਕਾਰ ਨੂੰ ਵੀ ਮੈਨੂੰ ਲੱਗਦਾ ਸੁਗਿਰਦ ਹੋਣਾ ਚਾਹੀਦਾ। ਚਲੋ ਸਰ, ਅਖੀਰ ਦੇ ਵਿੱਚ ਗੱਲ ਕਰ ਲਈਏ ਰਾਜਾ ਵੜਿੰਗ ਦੀ। ਤੁਸੀਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਅਕਸਰ ਹੀ ਰਾਜਾ ਵੜਿੰਗ ਆਪਣੇ ਬਿਆਨਾਂ ਕਰਕੇ ਘਿਰੇ ਰਹਿੰਦੇ ਨੇ, ਉਹਨਾਂ ਨੂੰ ਕਈ ਵਾਰ ਵੱਡੇ ਝਟਕੇ ਵੀ ਲੱਗੇ ਨੇ, ਪਰ ਫਿਰ ਵੀ ਉਸ ਤਰ੍ਹਾਂ ਦੀ ਬਿਆਨਬਾਜ਼ੀ ਉਹਨਾਂ ਦੀ ਲਗਾਤਾਰ ਜਾਰੀ ਰਹਿੰਦੀ ਹੈ। ਤੇ ਬੀਤੇ ਕੱਲ੍ਹ ਵੀ ਮੈਂ ਉਹਨਾਂ ਦਾ ਇੱਕ ਬਿਆਨ ਸੁਣ ਰਿਹਾ ਸੀ, ਸਿੱਧਾ ਉਹਨਾਂ ਦੇ ਵੱਲੋਂ ਚੈਲੰਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਕਰ ਦਿੱਤਾ ਜੀ ਕਿ ਤੁਸੀਂ ਗਿੱਦੜਬਾਹਾ ਤੋਂ ਚੋਣ ਲੜ ਲਓ। ਜੇਕਰ ਮੈਂ ਉਹਨਾਂ ਦੇ ਬਿਆਨ ਨੂੰ ਕੋਟ ਕਰਾਂ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਤੁਸੀਂ ਗਿੱਦੜਬਾਹਾ ਤੋਂ ਚੋਣ ਲੜ ਲਓ, ਫਿਰ ਦੇਖ ਲਵਾਂਗੇ, ਆਜੋ ਇੱਕ ਸੀਟ ਤੋਂ ਹੀ ਚੋਣ ਲੜਨੀ ਆ, ਦੋ ਤੋਂ ਨਹੀਂ, ਇੱਕ ਵਾਰ ਚੋਂ ਹੀ ਕੱਟੀ ਕੱਡਾ ਕੱਢ ਦਿਆਂਗੇ, ਗਿੱਦੜਬਾਹਾ ਦੇ ਮਰਜੀਵੜੇ ਨੇ ਮੋਛੇ ਪਾ ਦਿਆਂਗੇ। ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ? ਕੀ ਉਹਨਾਂ ਦਾ ਇਹ ਬਿਆਨ Sukhbir Badal ਦੇ ਲਈ ਚੁਣੌਤੀ ਆ ਜਾਂ ਫਿਰ ਉਹਨਾਂ ਦਾ ਇਹ ਚੈਲੰਜ ਆਪਣੇ ਆਪ ਦੇ ਲਈ ਹੀ ਇੱਕ ਚੁਣੌਤੀ ਹੈ ਜੀ?
ਰਾਜਾ ਵੜਿੰਗ ਨੂੰ ਇਹ ਬਿਆਨ ਦੇਣ ਤੋਂ ਪਹਿਲਾਂ ਗਿੱਦੜਬਾਹਾ ਦੀ ਜਿਮਨੀ ਚੋਣ ਦਾ ਹਾਲ ਵੇਖ ਲੈਣਾ ਚਾਹੀਦਾ ਸੀ ਕਿ ਜਿੱਥੇ ਉਹਨਾਂ ਦੀ ਧਰਮ ਪਤਨੀ ਜਿਹੜੇ ਨੇ ਉਹ 22,000 ਦੇ ਵੋਟਾਂ ਦੇ ਕਰੀਬ ਨਾਲ ਉਹ ਹਾਰੇ ਸੀ।
ਘੱਟ ਤੋਂ ਘੱਟ ਇਹ ਜ਼ਮੀਨੀ ਹਕੀਕਤ ਜਿਹੜੀ ਉਹ ਵੇਖ ਲੈਣੀ ਚਾਹੀਦੀ ਸੀ।
ਬਿਲਕੁਲ।
ਬਾਕੀ ਰਾਜਾ ਵੜਿੰਗ ਨੂੰ ਜਿਹੜਾ ਤੁਸੀਂ ਮੈਨੂੰ ਪ੍ਰਸ਼ਨ ਕੀਤਾ, ਉਹਦਾ ਜਵਾਬ ਵੀ ਤੁਸੀਂ ਆਪ ਹੀ ਦੇ ਦਿੱਤਾ ਕਿ ਉਹ ਅਕਸਰ ਆਪਣੇ ਬਿਆਨਾਂ ਦੇ ਕਰਕੇ ਵਾਦ ਵਿਵਾਦਾਂ ਦਾ ਵਿਸ਼ਾ ਰਹਿੰਦੇ ਆ। ਠੀਕ ਆ, ਇਸ ਵੇਲੇ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਲੋਕ ਸਭਾ ਤੋਂ ਲੁਧਿਆਣੇ ਤੋਂ ਮੈਂਬਰ ਵੀ ਆ, ਤੇ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਉਹ ਚੈਲੰਜ ਜਿਹੜਾ ਕਰ ਰਹੇ ਨੇ, ਤਾਂ ਰਾਜਨੀਤੀ ਦੇ ਵਿੱਚ ਚੈਲੰਜ ਇੱਕ ਦੂਜੇ ਨੂੰ ਦੇਣਾ ਦਵਾਉਣਾ ਇਹ ਹੁੰਦਾ, ਇਹ ਚੱਲਦਾ ਰਿਹਾ ਬੀਤੇ ਲੰਮੇ ਸਮੇਂ ਤੋਂ, ਇਹ ਗੱਲਾਂ ਜਿਹੜੀਆਂ ਹੁੰਦੀਆਂ ਰਹੀਆਂ ਨੇ। ਤਾਂ ਹੁਣ ਵੇਖਦੇ ਕਿ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਚੈਲੰਜ ਨੂੰ ਕਿਵੇਂ ਸਵੀਕਾਰ ਕਰਦੇ ਆ। ਬਾਕੀ ਹਾਂ, ਇਹ ਗੱਲ ਜ਼ਰੂਰ ਜਿਹੜੀ ਉਹ ਸਾਹਮਣੇ ਆ ਗਈ ਕਿ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਮਨਸ਼ਾ ਜਿਹੜੀ ਆ ਰਾਜਾ ਵੜਿੰਗ ਦੇ, ਉਹ ਸਾਹਮਣੇ ਆ ਗਈ ਕਿ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੀ ਰਹਿਣਾ ਚਾਹੁੰਦੇ ਆ। ਜਿਸ ਤਰੀਕੇ ਨਾਲ ਪਹਿਲਾਂ ਗੱਲ ਕੀਤੀ ਕਿ ਆਪਣੇ ਆਪ ਨੂੰ ਹਮੇਸ਼ਾ ਉਹ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਰੂਪ 'ਚ ਹੀ ਪੇਸ਼ ਕਰਦੇ ਆ, ਕਿਉਂਕਿ ਜੇ ਤਾਂ ਉਹ ਲੋਕ ਸਭਾ ਦੇ ਮੈਂਬਰ ਰਹਿੰਦੇ ਆ ਤਾਂ ਫਿਰ ਗਿੱਦੜਬਾਹਾ ਤੋਂ ਉਹ ਚੋਣ ਨਹੀਂ ਮਤਲਬ ਲੜ ਸਕਦੇ, ਤੇ ਫਿਰ ਉੱਥੋਂ ਵਾਸਤੇ ਉਹਨਾਂ ਨੂੰ ਤਿਆਗ ਪੱਤਰ ਤਾਂ ਦੇਣਾ ਪਊਗਾ ਲੋਕ ਸਭਾ ਦਾ, ਤੇ ਪੰਜਾਬ ਦੇ ਵਿੱਚ ਆਣ ਕੇ ਚੋਣ ਲੜਨੀ ਪਊਗੀ, ਤੇ ਤਾਂ ਹੀ ਉਹ ਮੁੱਖ ਮੰਤਰੀ ਜਿਹੜੇ ਉਹ ਬਣ ਸਕਦੇ ਆ। ਸੋ ਇਸ ਬਿਆਨ ਦੇ ਨਾਲ ਜਿਹੜਾ ਇਹ Sukhbir Badal ਨੂੰ ਉਹਨਾਂ ਨੇ ਚੈਲੰਜ ਨਹੀਂ ਕੀਤਾ, ਬਲਕਿ ਆਪਣੇ ਮਨ ਦੀ ਜਿਹੜੀ ਮਨਸ਼ਾ ਆ ਉਹ ਪ੍ਰਗਟ ਕੀਤੀ ਹੈ ਕਿ ਹਾਂ ਵੀ ਮੁੱਖ ਮੰਤਰੀ ਦੇ ਦਾਅਵੇਦਾਰ ਦੇ ਰੂਪ 'ਚ ਮੈਂ ਵੀ ਕਿਤੇ ਹੈਗਾ, 2027 ਦੇ ਵਿੱਚ ਮੈਂ ਜਿਹੜੀ ਚੋਣ ਲੜਨੀ ਆ। ਪਰ ਇੱਥੇ ਉਹ ਵੀ ਗੱਲ ਪ੍ਰਤਾਪ ਸਿੰਘ ਬਾਜਵੇ ਦੀ ਵੀ ਗੱਲ ਯਾਦ ਰੱਖ ਲੈਣੀ ਚਾਹੀਦੀ ਹੈ, ਜਦੋਂ ਉਹਨਾਂ ਨੇ ਇੰਨੀ ਗੱਲ ਕਹੀ ਸੀ ਕਿ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ ਜੇਕਰ ਉਹ ਜਿੱਤ ਜਾਂਦੇ ਨੇ, ਫਿਰ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਉਹ ਐਲੀਜੀਬਲ ਨਹੀਂ, ਉਹ ਚੋਣ ਨਹੀਂ ਲੜਨਗੇ ਜਿਹੜੇ ਲੋਕ ਸਭਾ ਦੇ ਮੈਂਬਰ ਚੁਣੇ ਗਏ।
ਬਿਲਕੁਲ
ਭਾਵ ਉੱਥੇ ਵੀ ਮੁੱਖ ਮੰਤਰੀ ਦੇ ਅਹੁਦੇ ਦੀ ਲਾਲਸਾ ਜਿਹੜੀ ਆ ਪ੍ਰਤਾਪ ਸਿੰਘ ਬਾਜਵੇ ਨੇ ਪੇਸ਼ ਕਰ ਦਿੱਤੀ ਸੀ। ਜਿਸ ਤਰੀਕੇ ਨਾਲ ਹੁਣ ਰਾਜਾ ਵੜਿੰਗ ਨੇ ਵੀ ਆਪਣੇ ਮਨ ਦੀ ਮਨਸ਼ਾ ਜਿਹੜੀ ਪੇਸ਼ ਕਰਤੀ ਆ ਕਿ ਹਾਂ ਭਈ ਉੱਥੋਂ ਲੁਧਿਆਣੇ ਤੋਂ ਤਾਂ ਮੈਂ ਵੈਸੇ ਖਾਨਾ ਪੂਰਤੀ ਜਾਂ ਪਾਰਟੀ ਦੀ ਹਾਈਕਮਾਨ ਤੇ ਗਿਆ ਆ, ਕਹਿਣ ਤੇ ਗਿਆ ਆ, ਪਰ ਮੇਰੀ ਅਸਲੀ ਮਨਸ਼ਾ ਤਾਂ ਪੰਜਾਬ ਦੇ ਮੁੱਖ ਮੰਤਰੀ ਬਣਨ ਦੀ ਹੈਗੀ ਆ।
ਬਿਲਕੁਲ
ਪਰ ਜਿਸ ਤਰੀਕੇ ਨਾਲ ਮੈਂ ਪਹਿਲਾਂ ਹੀ ਪ੍ਰੋਗਰਾਮ ਦੀ ਸ਼ੁਰੂਆਤ 'ਚ ਗੱਲ ਕੀਤੀ ਕਿ ਪੰਜਾਬ ਦੇ ਵਿੱਚ ਇਸ ਵੇਲੇ ਕਾਂਗਰਸ ਪਾਰਟੀ 'ਚ ਸਾਰੇ ਹੀ ਮੁੱਖ ਮੰਤਰੀ ਆ, ਵਰਕਰ ਜਿਹੜਾ ਉਹ ਕੋਈ ਕੋਈ ਹੈਗਾ ਜਿਹੜਾ ਵਰਕਰ ਦੇ ਤੌਰ ਤੇ ਕੰਮ ਕਰਨਾ ਚਾਹੁੰਦਾ, ਨਹੀਂ ਤਾਂ ਮੁੱਖ ਮੰਤਰੀ ਦੇ ਥੱਲੇ ਕੋਈ ਵੀ ਨਹੀਂ ਹੈਗਾ। ਚਲੋ ਬਾਕੀ ਜੇ 27 ਦੀਆਂ ਚੋਣਾਂ ਇਸੇ ਤਰੀਕੇ ਨਾਲ ਲੜਦੀਆਂ ਨੇ ਤਾਂ ਫਿਰ ਤਾਂ ਆਸ ਇਹੋ ਕੀਤੀ ਜਾ ਸਕਦੀ ਕਿ ਸਾਰੇ ਮੁੱਖ ਮੰਤਰੀ ਬਣਨਗੇ, ਜੇ ਨਹੀਂ ਬਣਨਾ ਤੇ ਫਿਰ ਵਿਰੋਧੀ ਧਿਰਾਂ ਹੀ ਨਹੀਂ ਬਣਨਗੀਆਂ, ਫਿਰ ਤਾਂ ਜੋ ਵੀ ਸਥਿਤੀਆਂ ਜਿਹੜੀਆਂ ਸਾਹਮਣੇ ਨੇ। ਖੈਰ, ਰਾਜਨੀਤੀ ਦੇ ਖੇਤਰ ਦੇ ਵਿੱਚ ਅਜਿਹੇ ਬਿਆਨ, ਅਜਿਹੇ ਚੈਲੰਜ ਆਉਂਦੇ ਦਿਨਾਂ 'ਚ ਰਖੜਾ ਸਾਹਿਬ ਤੁਸੀਂ ਹੋਰ ਵੇਖੋਗੇ, ਹੋਰ ਵੇਖਣ ਨੂੰ ਸਾਨੂੰ ਮਿਲ ਸਕਦੇ।
ਬਿਲਕੁਲ। ਅਣਖੀ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਰਖੜਾ ਸਾਹਿਬ।
ਤਾਂ ਇਹ ਸੀ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਜੀ, ਜਿਨ੍ਹਾਂ ਦੇ ਵੱਲੋਂ ਪ੍ਰੋਗਰਾਮ ਦੇ ਵਿੱਚ ਇਹਨਾਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।